ਪੰਜਾਬ ਪੁਲਿਸ ਨੂੰ ਵੀ ਪਾ ਦਿਤੀਆਂ ਭਾਜੜਾਂ ਦਾ ਦੋਸਤੋ ਸੰਗਰੂਰ ਦੇ ਬਿਲਕੁਲ ਬਾਹਰ ਖੜੇ ਆ ਸੰਗਰੂਰ ਸੀਐਮ ਦੀ ਕੋਠੀ ਦੇ ਬਾਹਰ ਬਿਲਕੁਲ ਖੜੇ ਆ ਤੇ ਪੰਜਾਬ ਪੁਲਿਸ ਨੂੰ ਵੀ ਭਾਜੜਾਂ ਪਾ ਦਿਤੀਆਂ ਦੋਸਤੋ ਹਾਲਾਂਕਿ ਥਾ ਥਾ ਦੇਤੇ ਨਾਕੇ ਲਾ ਕੇ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਫਿਰ ਵੀ ਲੋਕ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਰੂਰ ਦੇ ਵਿੱਚ ਇੰਟਰ ਕਰ ਚੁੱਕੇ ਨੇ ਪਹੁੰਚ ਚੁੱਕੇ ਨੇ ਤੁਹਾਨੂੰ ਇਕੱਠ ਦਿਖਾਵਾਂਗੇ ਹਾਲਾਂਕਿ ਬਹੁਤ ਸਾਰੇ ਲੋਕ ਜਿਹੜੇ ਅਲੱਗ-ਅਲੱਗ ਥਾਵਾਂ ਦੇ ਉੱਤੇ ਇਕੱਠੇ ਹੋਏ ਨੇ ਪਰ ਹੁਣ ਇਹ ਸਾਰੇ ਇੱਕੋ ਜਗ੍ਹਾ ਦੇ ਉੱਤੇ ਇਕੱਠੇ ਹੋਣ ਲੱਗੇ ਨੇ ਜੋ ਮੋੜ ਪੈਂਦਾ ਜੋ ਰਾਹ ਪੈਂਦਾ ਬਿਲਕੁਲ ਸੀਐਮ ਦੀ ਕੋਠੀ ਦੇ ਸਾਹਮਣੇ ਉੱਥੇ ਇਕੱਠੇ ਹੋ ਕੇ ਗਾਹਾਂ ਦੀ ਜਿਹੜੀ ਨੀਤੀ ਅਪਣਾਈ ਜਾਊਗੀ ਗਾਹਾਂ ਦੀ ਜਿਹੜੀ ਪਲਾਨ ਕੀਤਾ ਜਾਊਗਾ ਕਿ ਅੱਗੇ ਜਿਹੜਾ ਸੀਐਮ ਦੀ ਕੋਠੀ ਦੇ ਬਿਲਕੁਲ ਅੱਗੇ ਕਿੱਦਾਂ ਜਾਇਆ ਜਾਵੇ 200 ਬੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਰੋਕਣ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਜਿਹੜੀ ਆ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਗਿਆ ਹੈ ਪਰ ਫਿਰ ਵੀ ਲੋਕ तकरीबन तकरीबन ਸੰਗਰੂਰ ਦੇ ਵਿੱਚ ਐਂਟਰ ਹੋ ਹੀ ਚੁੱਕੇ ਨੇ ਇੱਕ ਵੱਡੀ ਸਫਲ ਰੈਲੀ ਦਾ ਨਾਮ ਦੇਵਾਂਗੇ ਇਹਨੂੰ ਇੱਕ ਸਫਰ ਧਰਨੇ ਦਾ ਨਾਮ ਦੇਵਾਂਗੇ ਕਿਉਂਕਿ ਦੋਸਤੋ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਪਹੁੰਚਣਾ ਜਿੱਥੇ ਇੱਕ ਵੱਡੇ ਲੀਡਰ ਦਾ ਅਗਰ ਕਿਸੇ ਤਰ੍ਹਾਂ ਦੀ ਕੋਈ ਰੈਲੀ ਰੱਖੀ ਹੁੰਦੀ ਉੱਥੇ ਵੀ ਤੁਹਾਨੂੰ ਸ਼ਾਇਦ ਇੰਨਾ ਇਕੱਠਾ ਨਾ ਦੇਖਣ ਨੂੰ ਮਿਲਦਾ ਇੰਨਾ ਇਕੱਠਾ ਹੈ ਕਿ ਕੈਮਰੇ ਦੇ ਵਿੱਚ ਕੈਦ ਕਰਨਾ ਵੀ ਔਖਾ ਹੈ ਦੋਸਤੋ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਹਾਲਾਂਕਿ ਰਾਹ ਦੇ ਵਿੱਚ ਜਿੰਨੇ ਵੀ ਸੰਗਰੂਰ ਤੋਂ तकरीबन 20 25 25 ਕਿਲੋਮੀਟਰ ਜਾਂ ਜ਼ਿਆਦਾ ਇਸ ਤੋਂ ਜ਼ਿਆਦਾ 30 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਜਿਹੜੇ ਜਿੰਨੇ ਵੀ ਸੌਰੀ ਚੈੱਕ ਪੋਸਟਾਂ ਲੱਗੀਆਂ ਨੇ ਪੁਲਿਸ ਦੀਆਂ ਜਿਹੜੀਆਂ ਉਹਨਾਂ ਨੇ ਆਪਣੇ ਲਾਏ ਨੇ ਲੋਕਾਂ ਨੂੰ ਰੋਕਣ ਵਾਸਤੇ ਲੋਕਾਂ ਨੂੰ ਰੋਕਿਆ ਗਿਆ ਉੱਥੇ ਉਹ ਜਿਹੜੀਆਂ ਚੈੱਕ ਪੋਸਟਾਂ ਨੇ ਉਹਨਾਂ ਦੇ ਉੱਤੇ ਵੀ ਜਿਹੜਾ ਲੋਕਾਂ ਨੂੰ ਨਾਜ਼ਰਬੰਦ ਕੀਤਾ ਜਾ ਰਿਹਾ ਉੱਥੋਂ ਹੀ ਲੋਕਾਂ ਨੂੰ ਮੋੜਿਆ ਵੀ ਜਾ ਰਿਹਾ ਹੈ ਲੋਕਾਂ ਨੂੰ ਜਿਹੜਾ ਬੱਸਾਂ ਦੇ ਵਿੱਚ ਭਰ-ਭਰ ਕੇ ਪੁਲਿਸ ਦੀਆਂ ਬੱਸਾਂ ਦੇ ਵਿੱਚ ਭਰ-ਭਰ ਕੇ ਥਾਣੇ ਲਿਜਾਇਆ ਜਾ ਰਿਹਾ ਹੈ ਡਿਟੇਨ ਕੀਤਾ ਜਾ ਰਿਹਾ ਹੈ ਲੋਕਾਂ ਨੂੰ ਪਰ ਫਿਰ ਵੀ ਇੰਨਾ ਕੁਝ ਹੁੰਦੇ ਹੋਏ ਵੀ ਤਾਂ ਦੋਸਤੋ ਦੇਖ ਸਕਦੇ ਹੋ ਸੰਗਰੂਰ ਦੇ ਵਿੱਚ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ ਹਾਲਾਂਕਿ ਦੋਸਤੋ ਅਗਰ ਤੁਸੀਂ ਪਿੰਡੋਂ ਇਹ ਸੋਚ ਕੇ ਚੱਲਦੇ ਹੋ ਕਿ ਸੰਗਰੂਰ ਜਿਹੜਾ ਤੁਸੀਂ ਸੰਗਰੂਰ ਪਹੁੰਚ ਨਹੀਂ ਸਕਦੇ ਇੰਨੀ ਜ਼ਿਆਦਾ ਜਿਹੜੀ ਸਖਤ ਹੈ ਨਹੀਂ ਜ਼ਿਆਦਾ ਜਿਹੜੀ ਟਾਈਟ ਆਮ ਲੋਕਾਂ ਦਾ ਪਹੁੰਚਣਾ ਤਾਂ ਦੂਰ ਦੀ ਗੱਲ ਹੈ মিডিਆ ਵੀ ਜਿਹੜਾ মিডিਆ ਦਾ ਪਹੁੰਚਣਾ ਵੀ ਇਸ ਜਗ੍ਹਾ ਦੇ ਉੱਤੇ ਬਹੁਤ ਮੁਸ਼ਕਿਲ ਹੈ ਬਹੁਤ ਔਖਾ ਹੈ ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ ਸਿਕਿਉਰਿਟੀ ਦੇ ਪ੍ਰਬੰਧ ਤੁਸੀਂ ਦੇਖ ਸਕਦੇ ਹੋ ਜਿਸ ਸਾਈਡ ਆ ਵਾਈਟ ਵਾਲੀ ਬੱਸ ਖੜੀ ਆ ਇਹ ਰਾਹ ਸਿੱਧਾ ਭਗਵੰਤ ਮਾਨ ਦੀ ਕੋਠੀ ਨੂੰ ਜਾਏਗਾ ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨਾ ਜਿਹੜਾ ਵੱਡਾ ਜਿਹੜਾ ਨਾਕਾ ਸਿਕਿਉਰਿਟੀ ਲਗਾਈ ਗਈ ਹੈ ਤੇ ਹਾਈ ਰੈਂਕ ਦੇ ਜਿਹੜੇ ਪੁਲਿਸ ਆਫੀਸਰ ਨੇ ਇੱਥੇ ਤਾਇਨਾਤ ਕੀਤੇ ਗਏ ਨੇ ਲਗਾਏ ਗਏ ਨੇ ਪਰ ਉਸੇ ਪਾਸੇ ਹੀ ਅਗਰ ਦੂਜੀ ਸਾਈਡ ਆਪਾਂ ਦੇਖਦੇ ਹਾਂ ਤਾਂ ਕਿਸਾਨ ਜਿਹੜੇ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜੋ ਤੁਹਾਨੂੰ ਹੁਣੀ ਜਿਹੜਾ ਅੱਗੇ ਇੱਕ ਵੱਡਾ ਠਾਠਾ ਮਾਰਦਾ ਇਕੱਠ ਦਿਖਾਇਆ ਉਹ ਏਸੇ ਤਰ੍ਹਾਂ ਦੇ ਵਿੱਚ ਆਉਣਾ ਏਸੇ ਪਾਸੇ ਨੂੰ ਵੱਧ ਰਹੇ ਨੇ ਹਾਲਾਂਕਿ ਉਹ ਜਿਹੜੇ ਕਿਸਾਨ ਨੇ ਹਜੇ ਉਧਰ ਨੂੰ ਜਾ ਰਹੇ ਨੇ ਤਾਂ ਦੋਸਤੋ ਇਹ ਸਾਰੇ ਕਿਸਾਨ ਜਿਹੜੇ ਹੋਰ ਵੀ ਜਿਹੜੇ ਆ ਰਹੇ ਨੇ ਜਾ ਰਹੇ ਨੇ ਇਹ ਇੱਕੋ ਜਗ੍ਹਾ ਦੇ ਉੱਤੇ ਇਕੱਠੇ ਹੋਣਗੇ ਉੱਥੋਂ ਬਿਉਤਬੰਦੀ ਕੀਤੀ ਜਾਏਗੀ ਕਿ ਅੱਗੇ ਕੀ ਕੀਤਾ ਜਾਵੇ ਤਾਂ ਦੋਸਤੋ ਦੇਖ ਸਕਦੇ ਹੋ ਜੀ ਭਾਨੇ ਦੇ ਜਪਾਨੇ ਦੀ ਰਿਹਾਈ ਦੇ ਲਈ ਭਾਨੇ ਦੇ ਹੱਕ ਵਿੱਚ ਇੰਨਾ ਵੱਡਾ ਜਿਹੜਾ ਨੱਕ ਜਿਹੜਾ ਧਰਨਾ ਉਹ ਸਫਲ ਕਿੰਨੇ ਵੱਡੇ ਰੂਪ ਦੇ ਵਿੱਚ ਸਫਲ ਹੋਇਆ ਕਿੰਨੇ ਲੋਕ ਇੱਥੇ ਪਹੁੰਚੇ ਨੇ ਸੰਗਰੂਰ ਦੇ ਜਿਹੜਾ ਆਲੇ ਦੁਆਲੇ ਬਿਲਕੁਲ ਸੀਜ ਕਰ ਦਿੱਤਾ ਗਿਆ ਹੈ ਹਾਲਾਂਕਿ ਕਿਸਾਨਾਂ ਨੇ ਜਿਹੜੇ ਧਰਨੇ ਵੀ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਨੇ ਜਗ੍ਹਾ-ਜਗ੍ਹਾ ਤੇ ਜਿੱਥੇ ਉਹ ਬੈਠੇ ਨੇ ਪਰ ਸ਼ਾਇਦ ਹੁਣ ਇਹ ਸਾਰੇ ਕਿਸਾਨ ਜਿੱਥੇ-ਜਿੱਥੇ ਬੈਠੇ ਸੀ ਉੱਥੋਂ ਉੱਠ ਕੇ ਇੱਕੋ ਹੀ ਧਰਨੇ ਦੇ ਉੱਤੇ ਜਾਣਗੇ ਤੇ ਉਸੇ ਧਰਨੇ ਨੂੰ ਹੀ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਤੁਸੀਂ ਦੇਖਿਆ ਕਿ ਕਿੰਨੇ ਵੱਡੇ ਇਕੱਠ ਦੇ ਵਿੱਚ ਸੰਗਰੂਰ ਦੇ ਬਿਲਕੁਲ ਸੀਐਮ ਦੀ ਕੋਠੀ ਤੋਂ ਬਿਲਕੁਲ ਠੀਕ ਇੱਕ ਡੇ ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਜਿਹੜੇ ਵੱਡਾ ਧਰਨਾ ਲਗਾਇਆ ਗਿਆ ਹੈ ਹਾਲਾਂਕਿ ਸਿਕਿਉਰਿਟੀ ਦੇ ਖਾਸ ਜ਼ਿਆਦਾ ਪ੍ਰਬੰਧ ਹੋਣ ਕਰਕੇ ਲੋਕਾਂ ਦਾ ਉੱਥੇ ਪਹੁੰਚਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ ਪਰ ਫਿਰ ਵੀ ਲੋਕ ਪੂਰੀ ਕੋਸ਼ਿਸ਼ ਦੇ ਨਾਲ ਜਿਹੜਾ ਕੋਠੀ ਦਾ ਘਰੋ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿਵੇਂ ਜਿਵੇਂ ਅਪਡੇਟ ਆਉਂਦੇ ਰਹਿਣਗੇ ਤੁਹਾਨੂੰ ਦਿੰਦੇ ਰਹਾਂਗੇ